ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਹਾਲ ਹੀ ਵਿੱਚ ਸ਼ਾਮਲ ਹੋਏ ਡਾਕਟਰ ਰਾਜਕੁਮਾਰ ਚੱਬੇਵਾਲ, ਅ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਵੀ ਐਲਾਨਿਆ ਗਿਆ ਹੈ, ਤੇ ਉਹਨਾਂ ਲਈ ਸੰਸਦ ਦਾ ਸਫ਼ਰ ਹੈ ਜਿਹੜਾ ਉਹ ਸੌਖਾ ਨਹੀਂ ਹੈ, ਕਿਉਂਕਿ ਬੀਤੇ ਕੱਲ ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਮਿੰਦਰ ਸਿੰਘ ਸੰਧੂ ਵੱਲੋਂ ਆਪਣੇ ਪੈਲਸ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ ਹੈ ਤੇ ਜਿਸ ਵਿੱਚ ਅੱਠ ਸੌ ਤੋਂ ਲੈ ਕੇ ਇੱਕ ਹਜ਼ਾਰ ਦੇ ਕਰੀਬ ਹਲਕੇ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਤੇ ਜਿੱਥੇ ਹਲਕੇ ਦੇ ਸਾਰੇ ਤਮਾਮ ਵੱਡੇ ਆਗੂ ਇਸ ਮੀਟਿੰਗ ਦੇ ਵਿੱਚ ਮੌਜੂਦ ਸਨ, ਉੱਥੇ ਡਾਕਟਰ ਰਾਜਕੁਮਾਰ ਚੱਬੇਵਾਲ, ਜੋ ਕਿ ਆਮ ਆਦਮੀ ਆਮ ਆਦਮੀ ਪਾਰਟੀ ਦੇ ਹੁਸ਼ਿਆਰਪੁਰ ਹਲਕੇ ਤੋਂ ਲੋਕ ਸਭਾ ਦੇ ਉਮੀਦਵਾਰ ਨੇ, ਉਹਨਾਂ ਦੀ ਗੈਰ ਹਾਜ਼ਰੀ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕਰਦੀ ਹੈ ਕਿ ਹਰਮਿੰਦਰ ਸਿੰਘ ਸੰਧੂ ਵੱਲੋਂ ਇਹ ਜੋ ਇਕੱਠ ਕੀਤਾ ਗਿਆ ਸੀ, ਕਿ ਇਹ ਕੋਈ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਹੈ ਜਾਂ ਫਿਰ ਡਾਕਟਰ ਰਾਜਕੁਮਾਰ ਨੂੰ ਉਹਨਾਂ ਵੱਲੋਂ ਸੱਦਾ ਦਿੱਤਾ ਗਿਆ ਸੀ ਜਾਂ ਨਹੀਂ। ਫਿਲਹਾਲ ਇਸ ਬਾਬਤ ਜਾਂ ਤਾਂ ਹਰਮਿੰਦਰ ਸਿੰਘ ਸੰਧੂ ਦੱਸ ਸਕਦੇ ਨੇ ਜਾਂ ਖੁਦ ਡਾਕਟਰ ਰਾਜਕੁਮਾਰ ਚੱਬੇਵਾਲ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਗੁੱਟਬੰਦੀ ਕਿਸੇ ਤੋਂ ਵੀ ਲੁਕੀ ਛਿਪੀ ਨਹੀਂ ਹੈ, ਜੱਗ ਜ਼ਾਹਰ ਹੈ। ਵਿਧਾਇਕਾਂ ਦਾ ਮੰਤਰੀ ਦੇ ਨਾਲ ਪਿਆਰ, ਮੰਤਰੀਆਂ ਦਾ ਆਮ ਲੋ- ਅਹ ਵਰਕਰਾਂ ਦੇ ਨਾਲ ਜਾਂ ਵਲੰਟੀਅਰਸ ਦੇ ਨਾਲ ਪਿਆਰ। ਸੋ ਜਿਹੜੀ ਗੁੱਟਬੰਦੀ ਹੈ ਆਮ ਆਦਮੀ ਪਾਰਟੀ ਦੀ, ਉਹ ਪੂਰੀ ਤਰ੍ਹਾਂ ਦੇ ਨਾਲ ਜੱਗ ਜ਼ਾਹਰ ਹੈ, ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਇਸ ਗੱਲ ਤੋਂ ਵਾਕਿਫ ਹੈ। ਪਰੰਤੂ ਦੂਜੇ ਪਾਸੇ ਇਹ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਇਹ ਚੱਬੇਵਾਲ ਹਲਕੇ ਦੀਆਂ ਨੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹਰਮਿੰਦਰ ਸਿੰਘ ਸੰਧੂ ਵੱਲੋਂ ਕੱਲ ਇੱਕ ਵੱਡਾ ਇਕੱਠ ਕੀਤਾ ਗਿਆ ਹੈ ਤੇ ਜੋ ਆਗੂਆਂ ਵੱਲੋਂ ਭਾਸ਼ਣ ਦਿੱਤੇ ਗਏ ਨੇ, ਇੱਥੋਂ ਤੱਕ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਬੇਸ਼ੱਕ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਲੋਕ ਸਭਾ ਹਲਕੇ ਤੋਂ ਉਮੀਦਵਾਰ ਐਲਾਨਿਆ ਗਿਆ, ਤਾਂ ਇਸ ਵਿੱਚ ਚਾਹੇ ਉਹਨਾਂ ਦੀ ਜਿੱਤ ਹੁੰਦੀ ਹੈ ਜਾਂ ਹਾਰ ਹੁੰਦੀ ਹੈ, ਪਰੰਤੂ ਪਾਰਟੀ ਇਹ ਵੀ ਯਕੀਨੀ ਬਣਾਏ, ਮੁੱਖ ਮੰਤਰੀ ਭਗਵੰਤ ਮਾਨ ਹਰਮਿੰਦਰ ਸਿੰਘ ਸੰਧੂ ਦੇ ਨਾਲ ਮੀਟਿੰਗ ਕਰਨ ਕਿ ਜਦੋਂ ਜ਼ਿਮਨੀ ਚੋਣ ਹੋਵੇਗੀ ਹਲਕਾ ਚੱਬੇਵਾਲ ਤੋਂ, ਤਾਂ ਉਸ ਵਕਤ ਕਿ ਪਾਰਟੀ ਹਰਮਿੰਦਰ ਸਿੰਘ ਸੰਧੂ ਨੂੰ ਦੁਬਾਰਾ ਚੱਬੇਵਾਲ ਹਲਕੇ ਤੋਂ ਉਮੀਦਵਾਰ ਐਲਾਨ ਕਰੇਗੀ ਜਾਂ ਫਿਰ ਨਹੀਂ। ਸੋ ਇਹਨਾਂ ਤਸਵੀਰਾਂ ਤੋਂ ਜਾਂ ਇਹਨਾਂ ਭਾਸ਼ਣ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਕਿਹਾ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਗੁੱਟਬੰਦੀ ਹੈ ਉਹ ਹੋਰ ਵੀ ਜ਼ਿਆਦਾ ਉੱਭਰ ਕੇ ਸਾਹਮਣੇ ਆਵੇਗੀ, ਕਿ ਇੱਕ ਨਵਾਂ ਧੜਾ ਡਾਕਟਰ ਰਾਜਕੁਮਾਰ ਵਰਸਿਸ ਹਰਮਿੰਦਰ ਸਿੰਘ ਸੰਧੂ ਦੇ ਨਾਮ ਤੋਂ ਖੜਾ ਹੋਵੇਗਾ, ਕਿ ਹਰਮਿੰਦਰ ਸਿੰਘ ਸੰਧੂ ਡਾਕਟਰ ਰਾਜਕੁਮਾਰ ਦੇ ਨਾਲ ਉਹਨਾਂ ਦਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੋਕ ਸਭਾ ਚੋਣਾਂ ਦੇ ਵਿੱਚ ਚੱਲਣਗੇ ਜਾਂ ਫਿਰ ਨਹੀਂ। ਫਿਲਹਾਲ ਇਹ ਸਮਾਂ ਦੱਸੇਗਾ, ਪਰੰਤੂ ਇਹ ਤਸਵੀਰਾਂ ਜ਼ਰੂਰ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦੀਆਂ ਨੇ ਕਿ ਹਰਮਿੰਦਰ ਸਿੰਘ ਸੰਧੂ ਵੱਲੋਂ ਜਦੋਂ ਹਜ਼ਾਰਾਂ ਦਾ ਇਕੱਠ ਕੀਤਾ ਗਿਆ ਹੋਵੇ ਤਾਂ ਉਸ ਵਿੱਚ ਹਲਕਾ ਚੱਬੇਵਾਲ ਤੋਂ ਹੀ ਸਾਬਕਾ ਵਿਧਾਇਕ ਤੇ ਲੋਕ ਸਭਾ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਗਾਇਬ ਹੋਣਾ ਆਪਣੇ ਆਪ ਦੇ ਵਿੱਚ ਹੀ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕਰਦਾ ਹੈ।
ਜੋ ਸਾਡੇ ਕੋਲ ਬਚਿਆ ਉਹ ਵੀ ਦੇਖ ਲੈਂਦੇ ਆ ਵੀ ਕੀ ਆ।
ਮੈਂ ਦੇਖਿਆ ਜੀ, ਜਾਗ ਲਾਇਆ, ਉਹਦੇ ਵਿੱਚ ਜਿੰਨੀ ਕਰੀਮ ਜਿਹੜੇ ਉਹ ਕਹਿ ਰਹੇ ਸੀ, ਆਹ ਕਰੀਮ ਸਾਰੀ ਬੈਠੀ ਆ, ਮੱਖਣ ਮੋਹਰੇ ਬੈਠਾ, ਮੈਂ ਤਾਂ ਆਹੀ ਕਮਾਇਆ। ਮੈਂ ਤਾਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅੱਜ ਦੀ ਮੀਟਿੰਗ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ। ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਸਾਰੇ ਹੀ ਸਤਿਕਾਰਯੋਗ ਬਲਾਕ ਇੰਚਾਰਜ ਸਾਹਿਬ।
ਕਿ ਅਸੀਂ ਏਕਤਾ ਪਸੰਦ ਕਰਦੇ ਹਾਂ, ਅਸੀਂ ਏਕੇ ਵਿੱਚ ਰਹਿ ਕੇ ਖੁਸ਼ ਹਾਂ। ਅਸੀਂ ਇਸ ਘਰ ਨੂੰ ਬਣਾਇਆ, ਸਾਨੂੰ ਸਾਡਾ ਹੱਕ ਦੱਸ ਦਿੱਤਾ ਜਾਵੇ, ਇਸ ਤੋਂ ਜ਼ਿਆਦਾ ਕੁਝ ਨਹੀਂ ਚਾਹੀਦਾ। ਸਾਨੂੰ ਸਾਡੇ ਸੀਨੀਅਰ ਲੀਡਰ ਸੀਐਮ ਸਾਹਿਬ ਬਿਠਾ ਲੈਣ, ਬੁਲਾ ਲੈਣ, ਸੰਧੂ ਸਾਹਿਬ ਨੂੰ ਬੁਲਾ ਲੈਣ, ਉੱਥੇ ਬੈਠ ਕੇ ਉਹਨਾਂ ਨਾਲ ਗੱਲ ਕਰਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਮਪੀ ਬਣ ਜਾਏਗਾ, ਕੋਈ ਨਹੀਂ ਬਣ ਜਾਏਗਾ, ਚੱਬੇਵਾਲ 'ਚ ਇਲੈਕਸ਼ਨ ਹੋਣ ਵਾਲਾ, ਸਾਡਾ ਨੁਮਾਇੰਦਾ ਕੌਣ ਹੈ ਸਾਨੂੰ ਇਹ ਦੱਸ ਦੇਣ। ਇਹ ਤੇ ਸਾਡਾ ਹੱਕ ਹੈ ਨਾ ਜੀ, ਇਹ ਪੁੱਛ ਸਕਦੇ ਆ। ਜੇ ਹਾਮੀ ਹੈ ਤੇ ਇੱਕ ਵਾਰ ਹੱਥ ਉੱਚੇ ਚੱਕ ਕੇ ਤਾੜੀਆਂ ਮਾਰਨੀਆਂ, ਨੀਵੇਂ ਰੱਖ ਕੇ ਨਹੀਂ ਮਾਰਨੀਆਂ। ਸੋ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡਾ ਕੋਈ ਬਹੁਤ ਵੱਡਾ ਲਾਲਚ ਨਹੀਂ ਹੈ, ਨਾ ਅਸੀਂ ਕੋਈ ਸਵਾਰਥੀ ਹੈ, ਬਸ ਆਪਣਾ ਹੱਕ ਮੰਗ ਰਹੇ ਹਾਂ, ਉਹ ਮੰਗਣਾ ਫਰਜ਼ ਹੈ। ਤੁਸੀਂ ਸਾਡੇ ਨਾਲ ਹੋ ਤੇ ਸਾਨੂੰ ਕੋਈ ਘਬਰਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.